ਜਿਵੇਂ ਭੌਰਾ ਕੁਰਬਾਨ ਹੋ ਜਾਂਦਾ ਹੈ ਸ਼ਮਾ ਦੇ ਉੱਤੋਂ, ਇਸ ਤਰ੍ਹਾਂ ਉਹਨਾਂ ਨੇ ਆਪਣੀ ਜ਼ਿੰਦਗੀ ਨਿਛਾਵਰ ਕਰ ਦਿੱਤੀ। ਤੇ ਭਾਈ ਮਤੀ ਦਾਸ ਦੇ ਸੀਸ ਦੇ ਉੱਤੇ ਆਰਾ ਰੱਖਿਆ ਗਿਆ। ਗੁਰੂ ਪਿਆਰਿਓ, ਸੀਸ ਦੇ ਉੱਤੇ ਆਰਾ ਚੱਲ ਰਿਹਾ, ਪਰ ਜ਼ੁਬਾਨ ਤੇ ਸੀ ਨਹੀਂ ਹੈ, ਜ਼ੁਬਾਨ ਤੇ ਸੀ ਨਹੀਂ ਹੈ। ਤੇ ਗੁਰੂ ਪਿਆਰਿਓ, ਕਿਸੇ ਕਵੀ ਨੇ ਉਸ ਵੇਲੇ ਦੇ ਦ੍ਰਿਸ਼ ਨੂੰ ਬਿਆਨਿਆ, ਕਹਿੰਦੇ ਦੋ ਉਂਗਲਾਂ ਜਦ ਸੀਸ ਵਿੱਚ ਆਰੇ ਪਾਇਆ ਚੀਰ, ਮਤੀ ਦਾਸ ਜੀ ਬੋਲਦੇ ਸੁਣ ਕਾਜੀ ਧਰ ਤੀਰ, ਰੋਮ ਰੋਮ ਵਿੱਚ ਮੈਂਡੜੇ ਪ੍ਰੀਤਮ ਵਸਿਆ ਆਪ, ਆਰਾ ਮੈਨੂੰ ਭਾਵਦਾ ਧਰਮ ਛੱਡਣਾ ਪਾਪ, ਟੁਕੜੇ ਇਸ ਸਰੀਰ ਦੇ ਕਰੋ ਜੇ ਲੱਖ ਕਰੋੜ, ਤਾਂ ਵੀ ਧਰਮ ਨਾ ਛੋੜ ਸਾਂ ਦੀਨ ਤੇਰਾ ਨਹੀਂ ਲੋੜ, ਦੀਨ ਤੇਰਾ ਨਹੀਂ ਲੋੜ। ਸੋ ਗੁਰੂ ਪਿਆਰਿਓ, ਆਖਰ ਦੇ ਅੰਦਰ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਜੋਧੜੀ ਬੇਨਤੀ ਹੈ ਕਿ ਹੇ ਸਤਿਗੁਰੂ, ਅਸੀਂ ਜਿਸ ਦਰ ਤੋਂ ਟੁੱਟੇ ਹੋਏ ਆ ਨਾ, ਸਾਨੂੰ ਇਸੇ ਹੀ ਦਰ ਦੇ ਨਾਲ ਜੋੜ।